ਪਾਣਾ ਤਾ ਉਹ ਬਾਂਦੀ ਪਈ ਬਾਂਦੀ ਪਈ ਸ਼ਾਬਾਸ਼ ਹਾਂ ਕੋ ਬਹੁਤ ਸੁਧਾ ਪ੍ਰਾਇਆ ਪਾਉ ਹਾਂ ਬਹੁਤ ਇਹਨੂੰ ਆ ਕੋਗ ਲੜਾ ਲਾ ਕੇ ਤੇ ਜਿਹੜੀ ਜ਼ਮੀਨ ਆ ਉਹ ਉਹਨਾਂ ਨੇ ਐਕਵਾਇਰ ਕੀਤੀ ਉਹ ਜ਼ਮੀਨ ਦੇ ਉੱਤੇ ਆ ਜਿੱਥੇ ਕਿਸਾਨਾਂ ਦੀਆਂ ਪੱਧਾਂ ਵੀ ਲਾਈਆਂ ਜਿੱਥੇ ਝੰਡੇ ਵੀ ਪਾੜੇ ਗਏ ਆ ਆ ਟਰੈਕਟਰ ਆ ਵੱਡੇ ਪੱਧਰ ਤੇ ਕੋਈ 40 45 ਟਰੈਕਟਰ ਜਿਹੜੇ ਆ ਇੱਥੇ ਪਹੁੰਚ ਗਏ ਆਪਣੇ ਕੋਲ ਹੁੰਦਾ ਆ ਤਿਆਰ ਆ ਸੰਲਸਰਾਂ ਦਾ ਧੂਆ ਵੱਜ ਰਿਹਾ ਤਿਆਰ ਪਰ ਤਿਆਰ ਨੌਜਵਾਨ ਖੋਤੇ ਆ ਆ ਸਾਡੀ ਸੰਗਤ ਆ ਜ਼ਿਲ੍ਹਾ ਕਰਤਾਰਪੁਰ ਦੇ ਜਿੱਥੇ ਆ ਰੂ ਆ ਗੂ ਜ਼ਿਲ੍ਹਾ ਕਰਤਾਰਪੁਰ ਦੀ ਜਿੱਥੇ ਆ ਰੂ ਭੈਣਾਂ দিদি <lightweight> ਸ਼ੁਰੂ ਕਰ ਰਹੇ ਆ ਲੈ ਤੁਸੀਂ ਦੇਖ ਲਓ ਸਾਈਡ ਤੋਂ ਬੰਨੋ ਸਾਈਡ ਤੋਂ ਅੱਜ ਜਿਲ੍ਹਾ ਕਰਨਾਮਾ ਕਿਸਾਨਾਂ ਨੂੰ ਜ਼ਮੀਨਾਂ ਤੋਂ ਜਾੜ કેન્દ્ર સરકાર મરદાબાદ મરદાબાદ તકના જમીન આખવાર કરણ વાળી પંજાબ કેન્દ્ર સરકાર મરદાબાદ મરદાબાદ આ સબજેબાર સોના મજદુરાના એક જિંદાબાદ જિંદાબાદ કાર પરલ કરણના તાજ ખડે વાળી પંજાબ કેન્દ્ર સરકાર મરદાબાદ મરદાબાદ ਕਹੇ ਵੇਖ ਲਿਆ ਜੋਰ ਜਮਾ ਕੇ ਵੇਖਾਂਗੇ ਇਹ ਸਰਕਾਰਾਂ ਕਰਦੀਆਂ ਕੀ ਤੇਰਾ ਫੇਰੀ ਚੱਕੋਈ ਤੇਰਾ ਫੇਰੀ ਚੱਕ ਦਿਆਂ ਬਹੁਤ ਦੁਖੀਆਂ ਕਿਉਂਕਿ ਭਗਵਾਨ ਸਤਿਮਾਨ ਸਰਕਾਰ ਨਾਲ ਉਮੀਦ ਕਰਨ ਲੱਗੇ ਤੇ ਜ਼ਿਲ੍ਹਾ ਪ੍ਰਸ਼ਾਸਨ ਨਾਲ ਲਗਭਗ ਸਾਡੀਆਂ 17 18 ਮੀਟਾਂ ਲੱਗ ਚੁੱਕੀਆਂ ਦਿੱਲੀ ਜੰਮੂ ਤਹੇ ਜਿਹੜਾ ਗੁਰਦਾਸਪੁਰ ਦੇ ਵਿੱਚ ਦੀ ਲੰਗਦਾ ਅਸਲ ਤੇ ਵਿੱਚ ਆ ਤੇ 2013 ਇਟ ਲਾਜੂਗਾ ਆ ਤੁਸੀਂ ਤਾਂ ਚਾਰ ਗੁਣਾ ਜਿਹੜਾ ਤੁਸੀਂ ਜਿਹੜੀ ਗੱਲ ਕੀਤੀ ਆ ਲੰਘਦਾ ਇੱਕ ਮਿੰਟ ਸਾਡੀ ਬੇਨਤੀ ਸੁਣੋ ਕਿ ਸਾਡੇ ਜ਼ਿਲ੍ਹੇ ਗਰਦਾਸਪੁਰ ਦਾ ਕੁੱਲ ਕਿੰਨਾ ਰਕਬਾ ਇਹਦੇ ਵਿੱਚ ਅਕਵਾਇਰ ਹੋ ਰਿਹਾ ਇਹਦੇ ਕੋਲ ਲਗਭਗ ਮੇਰੇ ਕੋਲ ਕਲੀਅਰ ਨਹੀਂ ਹੈਗਾ ਕੋਈ ਮੇਰਾ ਖਿਆਲ ਆ ਚਾਰ 5000 ਕਲਾ ਇਹਦੇ ਵਿੱਚ ਹੋ ਰਿਹਾ ਤੇ ਲਗਾਤਾਰ ਕਿਸਾਨਾਂ ਨੂੰ ਜਿਹੜੇ ਉਹ ਪੈਸੇ ਨਹੀਂ ਮਿਲ ਰਹਾ ਕਿਉਂਕਿ ਕਿਸਾਨ ਜਿਹੜੇ ਅੜੇ ਬੈਠੇ ਆ ਉਹਨਾਂ ਨੂੰ ਮਾਰਕੀਟ ਰੇਟ ਦਾ ਚਾਰ ਗੁਣਾ ਤੇ 70% ਲੋਕਾਂ ਦੀ ਸਹਿਮਤੀ ਤੇ 90% ਜੜਾ ਪੱਤਾ ਕਿਉਂਕਿ ਉਹ ਐਕਤੀ ਇੱਥੇ ਪੰਜਾਬ ਦੇ ਵਿੱਚ ਲਗ ਵਾਪਰ ਉਹ ਸਾਈਡ ਦੀਆਂ ਧੱਜੀਆਂ ਡਾ ਕੇ ਭਗਵਾਨ ਸਾਨੂੰ ਸਰਕਾਰ ਕੇਂਦਰ ਸਰਕਾਰ ਡੀਸੀ ਰੇਟ ਦੇ ਰਹੀ ਆ ਸਾਨੂੰ ਵਾਰ-ਵਾਰ ਡੀਆਈਜੀ ਬਾਰਡਰ ਰੇਂਜ ਡੀਸੀ ਕਰਤਾਰਪੁਰ ਕਹਿੰਦੇ ਵੀ ਤੁਸੀਂ ਪਟੀਸ਼ਨਾਂ ਪਾ ਦਿਓ ਅਸੀਂ ਪਟੀਸ਼ਨਾਂ ਵੀ ਪਾਤੀਆਂ 45 ਦਿਨਾਂ ਦਾ ਲੈ ਆਈ ਉਹਨੂੰ 45 ਦਿਨ ਉਹ ਵੀ ਗਿਆ ਜਿੱਦਣ ਅਸੀਂ ਰੇਲ 'ਚ ਗਏ ਆ ਉਦੋਂ ਵੀ ਇਹ ਮੰਨੇ ਵੀ ਚੱਲ ਠੀਕ ਆ ਫੇਰ ਪਟੀਸ਼ਨਾਂ ਪਾਓ ਸਾਨੂੰ 45 ਦਿਨ ਹੋਰ ਦਿਓ ਅਸੀਂ ਉੱਥੇ ਕਬਜ਼ਾ ਕਰਨਾ ਜਿੱਥੇ ਪੈਸੇ ਕਿਸਾਨਾਂ ਨੇ ਚੁੱਕ ਲਿਆ ਅਸੀਂ ਉੱਥੇ ਕਰ ਲੋ ਪਰ ਜਿਹੜੇ ਕਿਸਾਨ ਨਹੀਂ ਪਹੇ ਨਹੀਂ ਚੁੱਕੇ ਉਥੇ ਕਮਜਾ ਨਾ ਕਰੋ ਮੰਨੇ ਆ ਸਾਡੇ ਕੋਲ ਡੀਆਈਜੀ ਬਾਰਡਰ ਹੈ ਤੇ ਡੀਸੀ ਜਿਹੜੇ ਗਰਦਾਸ ਕੋਰੇ ਆ ਤੇ ਜਿਹੜੇ ਆਰਬਿਟਰੇਟਰ ਜਿਹੜੇ ਆਰਬਿਟਰੇਟਰ ਲੱਗਣੇ ਸੀ ਉਹ ਉਹ ਉਹਦੇ ਬਾਅਦ ਵੀ ਵੱਡੀਆਂ ਧੜਾ ਲਾ ਕੇ ਤੇ ਇਥੇ ਕਿਸਾਨਾਂ ਦੀਆਂ ਪੱਧਾਂ ਲਾਈਆਂ ਗਈਆਂ ਉਹਨਾਂ ਦੀਆਂ ਜ਼ਮੀਨਾਂ ਦੇ ਕਬਜ਼ਾ ਕੀਤਾ ਗਿਆ ਆਰਬਿਟ੍ਰੇਸ਼ਨ ਜਿਹੜਾ ਉਹ ਕਿੰਦੇ ਸਸਪੈਂਡ ਹੋ ਗਿਆ ਉਹਦਾ ਫੇਰ ਇਹਨਾਂ ਨੇ ਸੁਪਰੀਮ ਕੋਰਟ ਦੇ ਵਿੱਚ ਪਾਇਆ ਹੁੰਦੇ ਸੀ ਬਾਹਰ ਕਰਨਾ ਆਇਆਂ ਕਰ ਲੋ ਕੋਈ ਗੱਲ ਨਹੀਂ ਪਰ ਜਿੱਥੇ 60% ਕੰਮ ਚੱਲਦਾ ਉਥੇ ਚਲਾਇਓ 40% ਹਾਲ ਦੀ ਘੜੀ ਛੱਡ ਦਿਓ ਸਾਰੇ ਜਲਾਲਤ ਆ ਕਿਸਾਨਾਂ ਨੂੰ ਦਬਾ ਕੇ ਐ ਪੂਰਾ ਉਹਨਾਂ ਦੀਆਂ ਪੱਗਾਂ ਲਾ ਕੇ ਕਿਟਾਲਾ ਸਾਹਿਬ ਜਿੱਥੇ 60% ਕੰਮ ਚੱਲਦਾ ਉਹਨਾਂ ਨੂੰ ਪੈਸੇ ਪੂਰੇ ਮਿਲ ਗਏ ਉਹਨਾਂ ਨੂੰ ਵੀ ਨਹੀਂ ਪੂਰੇ ਮਿਲੇ ਉਹ ਉਹ ਵੀ ਚੁਕਾਏ ਹਨ ਨੇ ਕੋਈ ਮੁਲਾਜ਼ਮ ਆ ਉਹਨੂੰ ਪੈਸੇ ਦਿੱਤੇ ਗਏ ਆ ਕੋਈ ਆਪਣਾ ਨੰਬਰਦਾਰ ਆ ਉਹਨੂੰ ਪੈਸੇ ਦਿੱਤੇ ਗਏ ਆ ਦਬਾ ਦੇ ਥੱਲੇ ਉਹਨਾਂ ਵਿਚਾਰਿਆਂ ਪੈ ਚੁੱਕੇ ਰਹਿੰਦੇ ਉਹ ਵੀ ਆ ਤੇ ਹਈਆਂ ਨੇ ਤੁਸੀਂ ਜਿਹੜੀ ਕਮਿਟਮੈਂਟ ਸਾਡੇ ਨਾਲ ਮੀਟਿੰਗਾਂ 'ਚ ਕਰਦੇ ਹੋ ਉਸ ਕਮਿਟਮੈਂਟ ਦੇ ਉੱਤੇ ਪੂਰਾ ਉਤਰੋ ਜੇ ਤੁਸੀਂ ਉਹ ਕਮਿਟਮੈਂਟ ਦੇ ਉੱਤੇ ਪੂਰੇ ਨਹੀਂ ਉਤਰਨਾ ਤੇ ਕਿਸਾਨਾਂ ਦੇ ਵਿੱਚ ਮਜ਼ਦੂਰਾਂ ਦੇ ਵਿੱਚ ਬਹੁਤ ਵੱਡਾ ਰੋਸ ਆ। ਅੱਜ ਅਸੀਂ ਖਾ ਵਧਣ ਲੱਗੇ ਆ ਜਿੱਥੇ ਪਰਸੋ 27 ਤਰੀਕ ਨੂੰ ਕਬਜ਼ਾ ਪਰ ਤੇ ਗਿਆ। ਅੱਜ ਉਥੇ ਅਸੀਂ ਕਬਜ਼ਾ ਕਰਾਂਗੇ। ਸ਼ਾਂਤਬਈ ਢੰਗ ਨਾਲ ਅੱਗੇ ਆਪਣੀਆਂ ਜ਼ਮੀਨਾਂ ਲਈ ਵਧਾਂਗੇ। ਜੇ ਸਰਕਾਰ ਕੋ ਵੱਡਾ ਕਟਾ ਕਰਦੀ ਆ ਤੇ ਜ਼ਿੰਮੇਵਾਰੀ ਉਹ ਗਵਰਨਮੈਂਟ ਸਰਕਾਰ ਦੀ ਆ ਤੇ ਸਾਰੇ ਪੰਜਾਬ ਦੇ ਵਿੱਚ ਫਾਇਰ ਅੱਗ ਲੱਗਦੀ। ਕਿਸਾਨ ਬਿਲਕੁਲ ਖਾਸ ਕਰਕੇ ਚੁਣਿਆ ਜੀ। ਕਿਉਂਕਿ ਗੁਰੂ ਪਾਤਸ਼ਾਹ ਦਾ ਸਿਧਾਂਤ ਸੀਗਾ ਪਾਤਸ਼ਾਹ ਨੇ ਤੱਤੀ ਤਵੀ ਤੇ ਬੈਠ ਕੇ ਇਸੇ ਮੁਗਲਿਆ ਹਕੂਮਤ ਦੇ ਖਿਲਾਫ ਜਿਹੜੀ ਹੈ ਜੰਗ ਦਾ ਡੰਕਾ ਵਜਾਇਆ ਤੇ ਆਪਣਾ ਆਪ ਨਿਸ਼ਾਵਰ ਕਰਕੇ ਇਸ ਕਾਇਨਾਤ ਨੂੰ ਇੱਕ ਸੰਦੇਸ਼ ਦਿੱਤਾ। ਸ਼ਹੀਦੀਪੁਰਬ ਦੇ ਦਿਹਾੜੇ ਦਾ ਪ੍ਰਸ਼ਾਸਨ ਜਿਹੜੇ ਰੂਪ ਦੇ ਵਿੱਚ ਸਾਨੂੰ ਕਹਿ ਰਿਹਾ ਉਹ ਬਿਲਕੁਲ ਲੋਕਾਂ ਨੂੰ ਢਕਾਉ ਤਰੀਕੇ ਦੇ ਨਾਲ ਦਿੱਤੇ ਜਾ ਰਹੇ ਨੇ। ਕੋਈ ਰਸਤਾ ਨਹੀਂ ਰੁਕਿਆ ਹੈਗਾ। ਕਿਸੇ ਤਰੀਕੇ ਦੀ ਕੋਈ ਵੀ ਅੜਚਨ ਕਿਤੇ ਵੀ ਸੜਕ ਤੇ ਨਹੀਂ ਹੈ। ਬਹੁਤ ਵਧੀਆ ਤਰੀਕੇ ਨਾਲ ਆਵਾਜ਼ਾਂ ਹੀ ਚੱਲ ਰਹੀ ਪਈ ਹੈ ਤੇ ਗੁਰੂ ਸਾਹਿਬ ਦੇ ਸ਼ਹੀਦੀ ਦਿਹਾੜੇ ਨੂੰ ਮੁੱਖ ਰੱਖ ਕੇ ਤੇ ਪਾਤਸ਼ਾਹ ਦੇ ਘਰ ਤੋਂ ਗੁਰੂ ਸਾਹਿਬ ਦੇ ਅੱਗੇ ਅਰਦਾਸ ਕਰਕੇ ਗੁਰਦੁਆਰਾ ਪਟੇਵੰਦ ਸਾਹਿਬ ਤੋਂ ਚੱਲੇ ਆ ਪਾਤਸ਼ਾਹ ਤੁਸੀਂ ਮਹਾਨ ਹੋ ਤੁਹਾਨੂੰ ਤੱਤੀ ਤਵੀ ਮਿਲੀ ਆ ਤੇ ਸਾਨੂੰ ਇਹ ਤੱਤੀ ਰੇਤਾ ਜਿਹੜੀ ਆ ਤੇ ਤੱਤੀਆਂ ਜ਼ਮੀਨਾਂ ਦੇ ਵਿੱਚ ਸਿਰਫ ਰੰਗਾਂ ਦਾ ਫਰਕ ਪਿਆ ਤੇ ਮੁਗਲਾਂ ਨੇ ਟੋਪੀਆਂ ਲਾ ਕੇ ਪੱਗਾਂ ਬਨੀਆਂ ਨੇ ਮੁਗਲਾਂ ਨੇ ਹੁਣ ਮੁੱਛਾਂ ਰੱਖ ਲਈਆਂ ਨੇ ਤੇ ਦਾੜ੍ਹੀਆਂ ਤੋਂ ਮੁੱਛਾਂ ਤੱਕ ਆ ਗਏ ਨੇ ਮੁਗਲਾਂ ਦੇ ਨਾਲ ਉਹ ਘੱਟ ਅਤਿਆਚਾਰ ਜਿਹੜਾ ਇਸ ਧਰਤੀ ਤੇ ਨਹੀਂ ਹੁੰਦਾ ਪਿਆ ਜਿੱਥੇ ਕਿਸਾਨ ਮਰ ਰਿਹਾ ਜਿੱਥੇ ਮਜ਼ਦੂਰ ਮਰ ਰਿਹਾ ਜਿੱਥੇ ਛੋਟਾ ਵਪਾਰੀ ਮਰ ਰਿਹਾ ਛੋਟਾ ਦੁਕਾਨਦਾਰ ਮਰ ਰਿਹਾ ਜਿੱਥੇ ਸਾਡੀ ਐਜੂਕੇਸ਼ਨ ਮਰ ਰਹੀ ਆ ਸਾਡੀਆਂ ਸਿਹਤ ਸਹੂਲਤਾਂ ਮਰਦੀਆਂ ਪਈਆਂ ਉਥੇ ਗੁਰੂ ਅਰਜਨ ਪਾਤਸ਼ਾਹ ਦੇ ਸਿਧਾਂਤ ਨੂੰ ਅੱਜ ਅੱਗੇ ਤੋਰ ਕੇ ਬਿਲਕੁਲ ਸਹੀ ਰਸਤੇ ਤੇ ਅੱਜ ਦੇ ਮਸਲੇ ਤੇ ਗੱਲ ਕਰੀਏ ਤੁਸੀਂ ਇਹਨੂੰ ਪੂਰ ਦਿੰਦੇ ਹੋ ਪ੍ਰਸ਼ਾਸਨ ਫੇਰ ਆ ਕੇ ਨਵੇਂ ਸਿਰਿਓਂ ਬਣਾ ਦਿੰਦਾ ਇਹ ਕਿੱਥੇ ਗੱਲ ਮੁੱਕੇਗੀ ਇਹ ਗੱਲ ਪ੍ਰਸ਼ਾਸਨ ਦੇ ਹੱਥ ਵਿੱਚ ਹੈ ਕਿ ਪ੍ਰਸ਼ਾਸਨ ਨੇ ਕਿੱਥੇ ਮੁਕਾਉਂਦਾ ਲਗਭਗ ਸਾਢੇ 3 ਸਾਲ ਦਾ ਸਮਾਂ ਜਿਹੜਾ ਬੀਤ ਚੱਲਿਆ ਦੇ ਉੱਤੇ ਲਗਾਤਾਰ ਛੁੱਟੀਆਂ ਕਵਾਇਫਾਂ ਦੇਣੀਆਂ ਲਗਾਤਾਰ ਛੁੱਟੀਆਂ ਗੱਲਾਂ ਕਰਨੀਆਂ ਔਰ ਐਡੇ ਵੱਡੇ ਅਫਸਰਾਂ ਵੱਲੋਂ ਐਡੇ ਉੱਚੇ ਅਹੁਦਿਆਂ ਤੇ ਬਹਿ ਕੇ ਛੁੱਟੀਆਂ ਗੱਲਾਂ ਕਰਨੀਆਂ ਇਹ ਪ੍ਰਸ਼ਾਸਨ ਦੇ ਹੱਥ ਆ ਪ੍ਰਸ਼ਾਸਨ ਚੜ੍ਹ ਕੇ ਆਉਂਦਾ ਰਹੇਗਾ ਅਸੀਂ ਮਨੂ ਦੇ ਸੋਇਆ ਵਾਂਗ ਸਾਡੀ ਦਾਤਰੀਏ ਤੇ ਅਸੀਂ ਵਾਧੇ ਰਾਵਾਂਗੇ ਸੋਇਆ ਵਾਂਗ ਜਿੰਨੀ ਵਾਰੀ ਪੁੱਟਣਗੇ ਜਿੰਨੀ ਵਾਰੀ ਆਉਣਗੇ ਓਨੀ ਵਾਰੀ ਉਹਨਾਂ ਦੇ ਜਥੇ ਬੰਦੀ ਇਹਨਾਂ ਜ਼ਮੀਨਾਂ ਨਹੀਂ ਅੱਜ ਸਾਨੂੰ ਪਤਾ ਲੱਗਿਆ ਸੀ ਕਿ ਆਪਾਂ ਆਏ ਵੀ ਸੀਗੇ ਗੱਲਬਾਤ ਕਰਨ ਦੀ ਕੋਸ਼ਿਸ਼ ਕੀਤੀ ਪਰ ਇਹਨਾਂ ਕੋਈ ਗੱਲਬਾਤ ਨਹੀਂ ਕੀਤੀ ਤੇ ਬਾਕੀ ਹੁਣ ਜੋ ਵੀ ਇਹਨਾਂ ਨੇ ਕੀਤਾ ਉਹਦਾ ਆਪਾਂ ਦੇਖ ਲਾਂਗੇ ਮੌਕੇ ਤੇ ਜੋ ਵੀ ਅਸਪਰਲਾ ਕਾਰਵਾਈ ਬਣਦੀ ਕਰਾਂਗੇ ਅ ਇੱਥੇ ਕੋਈ ਸਿਵਲ ਪ੍ਰਸ਼ਾਸਨ ਅਧਿਕਾਰੀ ਆਇਆ ਕੋਈ ਮੌਕੇ ਤੇ ਕੋਈ ਕਿਸਾਨਾਂ ਨਾਲ ਗੱਲਬਾਤ ਹੋਈ ਆ ਨੈਚੁਰਲੀ ਜਦੋਂ ਵੀ ਦੇਖੋ ਜੀ ਕਿਸਾਨ ਪਹਿਲਾਂ ਵੀ ਇਦਾਂ ਹੀ ਹੁੰਦਾ ਰਿਹਾ ਜੀ ਕਿਸਾਨਾਂ ਨਾਲ ਜਦੋਂ ਵੀ ਕੋਈ ਗੱਲ ਹੈ ਸਿਵਲ ਦੇ ਵੀ ਅਧਿਕਾਰੀ ਆਉਂਦੇ ਅਸੀਂ ਉਹਨਾਂ ਨਾਲ ਚਲੋ ਜੁੜੂ ਕੋਈ ਮਸਲਾ ਆ ਦਾ ਗੱਲਬਾਤ ਨਾਲ ਹੱਲ ਕੱਢਿਆ ਜਾਵੇ ਤੇ ਪਹਿਲਾਂ ਵੀ ਹੁੰਦੇ ਰਹੀਆਂ ਮੀਟਿੰਗਾਂ ਹੁਣ ਵੀ ਅੱਜ ਵੀ ਇਹਨਾਂ ਨਾਲ ਮੀਟਿੰਗ ਕਰਨ ਦੀ ਕੋਸ਼ਿਸ਼ ਕੀਤੀ ਸੀ